ਇਹ ਕਿਹਦੀ ਆਵਾਜ਼ ਆ?
ਮੈਂ ਮੱਝ।
ਨਾਲੋਂ ਨਾਲ ਦੱਸੀ ਜਾ ਤੇ ਬਾਅਦ ਚ ਇਕੱਠੀਆਂ।
ਹੁਣ ਮੈਂ ਗਾਂ ਦੀ।
ਜੀ।
ਹੁਣ ਮੈਂ ਕੱਢ ਰਿਹਾ ਬੱਕਰੀ ਦੀ। ਹੁਣ ਮੈਂ ਕੱਢ ਰਿਹਾ ਬਿੱਲੀ ਦੀ। ਹੁਣ ਮੈਂ ਕੱਢ ਰਿਹਾ ਹਾਥੀ ਦੀ। ਹੁਣ ਮੈਂ ਕੱਢ ਰਿਹਾ ਘੋੜੇ ਦੀ। ਹੁਣ ਮੈਂ ਕੱਢ ਰਿਹਾ ਕੁੱਤੇ ਦੀ। ਹੁਣ ਮੈਂ ਕੱਢ ਰਿਹਾ ਹਾਂ ਤੇ ਕਤੂਰੇ ਦੀ। ਹੁਣ ਮੈਂ ਕੱਢ ਰਿਹਾ ਹਾਂ ਚੀਕਨ ਦੀ। ਹੁਣ ਮੈਂ ਕੱਢ ਰਿਹਾ ਹਾਂ ਕੋਇਲ ਦੀ। ਵੱਡੇ ਹੋ ਕੇ ਜੀ ਜੇ ਫੇਮਸ ਹੋ ਗਏ ਤਾਂ ਫਿਰ ਜੀ ਇਹੀ ਕੰਮ।
ਨਹੀਂ ਨਹੀਂ, 15 ਆਵਾਜ਼ਾਂ ਤੇ ਸੀਮਤ ਰਹਿਣਾ ਕਿ ਹੋਰ ਵੀ ਜਾਨਵਰਾਂ ਦੀਆਂ ਕੱਢਿਆ ਕਰ?
ਹੋਰ ਵੀ ਜਾਨਵਰਾਂ ਦੀਆਂ।
ਅੱਛਾ ਜੀ, ਕਿਹਦੇ ਕਿਹਦੇ ਤੇ ਹੱਕ ਹੁਣ ਕਿਹੜੇ ਕਿਹੜੇ ਜਾਨਵਰ ਦੀ ਕੱਢੇਂਗੇ ਆਵਾਜ਼?
ਹਾਂਜੀ, ਜੇ ਜਿੰਨਿਆਂ ਦੀ ਆਉਂਦੀ ਉਹਨਿਆਂ ਦੀ ਕੱਢਦੇ।
ਚਲੋ ਇੱਕ ਵਾਰ ਕੱਟੇ ਦੀ ਆਵਾਜ਼ ਕੱਢ ਕੇ ਵਿਖਾ ਦਿਓ। ਮੱਝ ਦੀ ਆਵਾਜ਼ ਕੱਢ ਦਿਓ ਜੀ।
ਆਹ ਛੋਟਾ ਬੱਚਾ ਕੱਢਦਾ ਆਪਣੇ ਮੂੰਹ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਜਾਨਵਰਾਂ ਦੀਆਂ ਆਵਾਜ਼ਾਂ। ਤੁਹਾਨੂੰ ਦੱਸਦੇ ਕਿ ਤਰਨ ਤਾਰਨ ਦਾ ਰਹਿਣ ਵਾਲਾ ਇਹ ਛੋਟਾ ਬੱਚਾ, ਜੋ ਕਿ ਆਪਣੇ ਮੂੰਹ ਦੇ ਨਾਲ ਵੱਖ-ਵੱਖ ਤਰ੍ਹਾਂ ਦੀਆਂ ਪੰਛੀਆਂ ਦੀਆਂ, ਜਾਨਵਰਾਂ ਦੀਆਂ ਆਵਾਜ਼ਾਂ ਕੱਢਦਾ ਹੈ ਤੇ ਅੱਜ ਉਸਨੇ ਮੀਡੀਆ ਦੇ ਸਾਹਮਣੇ ਵੱਖ-ਵੱਖ ਤਰ੍ਹਾਂ ਦੇ ਜਾਨਵਰਾਂ ਦੀਆਂ ਆਵਾਜ਼ਾਂ ਕੱਢ ਕੇ ਦਿਖਾਈਆਂ ਨੇ। ਤੇ ਮੀਡੀਆ ਨਾਲ ਗੱਲਬਾਤ ਕਰਦੇ ਉਸ ਬੱਚੇ ਨੇ ਤੇ ਗੁਰਫਤਿਹ ਸਿੰਘ ਉਸਦਾ ਚਾਚਾ ਹੈ, ਜੋ ਕਿ ਉਸਨੇ ਗੱਲਬਾਤ ਕੀਤੀ ਹੈ ਮੀਡੀਆ ਦੇ ਨਾਲ, ਤੇ ਉਸਨੇ ਦੱਸਿਆ ਕਿ ਛੋਟਾ ਬੱਚਾ ਜਨਮ ਤੋਂ ਹੀ ਵੱਖ-ਵੱਖ ਤਰ੍ਹਾਂ ਦੇ ਜਾਨਵਰਾਂ ਦੀਆਂ, ਪੰਛੀਆਂ ਦੀਆਂ ਆਵਾਜ਼ਾਂ ਕੱਢਦਾ ਹੈ ਤੇ ਆਪਣੇ ਮੂੰਹ ਦੇ ਨਾਲ ਇਹ ਆਵਾਜ਼ਾਂ ਕੱਢ ਕੇ ਲੋਕਾਂ ਦੀ ਵਾਹ ਵਾਹ ਖੱਟ ਰਿਹਾ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਇਹ ਛੋਟਾ ਬੱਚਾ ਵੱਡਾ ਹੋ ਕੇ ਹੋਰ ਵੀ ਤਰੱਕੀ ਕਰੇ ਤੇ ਆਪਣੇ ਮਾਪਿਆਂ ਦਾ ਅਤੇ ਇਲਾਕੇ ਦਾ ਨਾਮ ਰੌਸ਼ਨ ਕਰੇ।
ਗੁਰਫਤਿਹ ਸਿੰਘ, ਕਿਹੜੀ ਕਲਾਸ 'ਚ ਤੁਸੀਂ ਤੇ ਕਿੰਨੀਆਂ ਆਵਾਜ਼ਾਂ ਕੱਢ ਲੈਂਦੇ ਤੁਸੀਂ?
ਤੀਸਰੀ। 15।
ਕੱਢ ਕੇ ਵਿਖਾਓ ਫਿਰ। ਇਹ ਕਿਹਦੀ ਆਵਾਜ਼ ਆ?
ਮੈਂ ਮੱਝ।
ਨਾਲੋਂ ਨਾਲ ਦੱਸੀ ਜਾ ਤੇ ਬਾਅਦ ਚ ਇਕੱਠੀਆਂ।
ਹੁਣ ਮੈਂ ਗਾਂ ਦੀ।
ਜੀ।
ਹੁਣ ਮੈਂ ਕੱਢ ਰਿਹਾ ਬੱਕਰੀ ਦੀ। ਹੁਣ ਮੈਂ ਕੱਢ ਰਿਹਾ ਬਿੱਲੀ ਦੀ। ਹੁਣ ਮੈਂ ਕੱਢ ਰਿਹਾ ਹਾਥੀ ਦੀ। ਹੁਣ ਮੈਂ ਕੱਢ ਰਿਹਾ ਘੋੜੇ ਦੀ। ਹੁਣ ਮੈਂ ਕੱਢ ਰਿਹਾ ਕੁੱਤੇ ਦੀ। ਹੁਣ ਮੈਂ ਕੱਢ ਰਿਹਾ ਹਾਂ ਤੇ ਕਤੂਰੇ ਦੀ। ਹੁਣ ਮੈਂ ਕੱਢ ਰਿਹਾ ਹਾਂ ਚੀਕਨ ਦੀ। ਹੁਣ ਮੈਂ ਕੱਢ ਰਿਹਾ ਹਾਂ ਕੋਇਲ ਦੀ। ਵੱਡੇ ਹੋ ਕੇ ਜੀ ਜੇ ਫੇਮਸ ਹੋ ਗਏ ਤਾਂ ਫਿਰ ਜੀ ਇਹੀ ਕੰਮ।
ਨਹੀਂ ਨਹੀਂ, 15 ਆਵਾਜ਼ਾਂ ਤੇ ਸੀਮਤ ਰਹਿਣਾ ਕਿ ਹੋਰ ਵੀ ਜਾਨਵਰਾਂ ਦੀਆਂ ਕੱਢਿਆ ਕਰ?
ਹੋਰ ਵੀ ਜਾਨਵਰਾਂ ਦੀਆਂ।
ਅੱਛਾ ਜੀ, ਕਿਹਦੇ ਕਿਹਦੇ ਤੇ ਹੱਕ ਹੁਣ ਕਿਹੜੇ ਕਿਹੜੇ ਜਾਨਵਰ ਦੀ ਕੱਢੇਂਗੇ ਆਵਾਜ਼?
ਹਾਂਜੀ, ਜੇ ਜਿੰਨਿਆਂ ਦੀ ਆਉਂਦੀ ਉਹਨਿਆਂ ਦੀ ਕੱਢਦੇ।
ਚਲੋ ਇੱਕ ਵਾਰ ਕੱਟੇ ਦੀ ਆਵਾਜ਼ ਕੱਢ ਕੇ ਵਿਖਾ ਦਿਓ। ਫਿਰ ਇੱਕ ਵਾਰ
ਚਾਹ ਭੇਜੀ ਚਾਹ।
ਮੱਝ ਦੀ ਆਵਾਜ਼ ਕੱਢ ਦਿਓ ਜੀ।
ਠੀਕ ਆ ਜੀ। ਇਹ ਬੇਟਾ, ਸਕੂਲ ਕਿਹੜੇ ਜਾਂਦੇ ਹੋ?
ਹਰਗੁਣ ਪਬਲਿਕ ਸਕੂਲ।
ਅੱਛਾ ਜੀ, ਤੇ ਕਿੰਨਵੇਂ ਨੰਬਰ ਤੇ ਆਏ ਆ ਇਸ ਵਾਰ ਜਮਾਤ ਚੋਂ?
ਜੀ, ਇਸ ਵਾਰ ਤੀਸਰੇ ਤੇ।
ਤੇ ਆ ਨਾਲ ਦੇ ਮੁੰਡਿਆਂ ਨੂੰ ਫਿਰ ਰੋਜ਼ ਆਵਾਜ਼ਾਂ ਕੱਢ ਕੇ ਸੁਣਾਉਂਦੇ ਹੁੰਦੇ ਜੀ?
ਹਾਂਜੀ।
ਠੀਕ ਹੈ ਜੀ, ਧੰਨਵਾਦ।
ਇਹ ਬੱਚਾ ਜਿਹੜਾ ਵਾ ਮੇਰੇ ਮਤਲਬ ਛੋਟੇ ਭਰਾ ਦਾ ਵਾ ਤੇ ਜਾਨਵਰਾਂ ਦੀਆਂ ਇਹ 15-20 ਅਵਾਜ਼ਾਂ ਜਿਹੜਾ ਵਾ ਕੱਢ ਲੈਂਦਾ ਤੇ ਪੜ੍ਹਦਾ ਵੀ ਵਧੀਆ ਸਕੂਲੇ ਆ, ਨਾਲ ਸੇਵਾ ਵੀ ਇੱਥੇ ਬਾਬਾ ਜੀ ਦੇ ਡੇਰੇ ਤੇ ਆ ਕੇ ਕਰਦਾ ਰਹਿੰਦਾ ਤੇ ਨਾਲ ਬਜ਼ੁਰਗਾਂ ਦਾ, ਬੱਚਿਆਂ ਦਾ ਜਿਹੜਾ ਵਾ ਵੀ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਵਾ। ਵਧੀਆ ਉਹਨਾਂ ਦਾ ਮਨੋਰੰਜਨ ਵੀ ਕਰਦਾ ਆ ਤੇ ਪੜ੍ਹਾਈ 'ਚ ਵੀ ਚੰਗੀ ਪੜ੍ਹਾਈ ਕਰਦਾ ਵਾ ਤੇ ਅੱਗੇ ਸਾਡਾ ਇਹੋ ਟੀਚਾ ਵਾ ਇਹ ਤੋਂ ਵੀ ਚੰਗੀ ਪੜ੍ਹਾਈ ਕਰੇ ਤੇ ਚੰਗੀ ਤਰੱਕੀ ਕਰੇ, ਵਧੀਆ ਕਰੇ। ਵੈਸੇ ਮੇਰੀ ਕੋਸ਼ਿਸ਼ ਇਹੋ ਰਹੂਗੀ ਵੀ ਇਹਨੂੰ ਆਰਮੀ ਦੇ ਵਿੱਚ ਹੀ ਸਿਲੈਕਟ ਕਰਾਊਂਗਾ ਮੈਂ। ਓਨੇ ਚਿਰ ਤੱਕ ਮੈਂ ਦੁਬਾਰਾ ਸਰਵਿਸ ਕਰਨ ਦਿਆਂ ਵਾਂ ਤੇ ਸੂਬੇਦਾਰ ਆਰਾਮ ਨਾਲ ਪ੍ਰਮੋਟ ਹੋ ਜਾਣਾ ਤੇ ਜਿੰਨੇ ਚਿਰ ਨੂੰ ਇਹਨੇ 10th ਜਾਂ ਪਲੱਸ 2 ਕਰਨੀ ਹੈ ਤੇ ਫਿਰ ਇਹਨੂੰ ਆਰਮੀ 'ਚ ਹੀ ਸਿਲੈਕਟ ਕਰਵਾਵਾਂਗੇ ਆਪਾਂ।